ਅੱਜ ਅਸੀਂ ਕਰਨੈਲ ਸਿੰਘ ਥਿੰਦ ਦੁਆਰਾ ਸੰਪਾਦਿਤ ਪੁਸਤਕ ਨਿਬੰਧ ਪ੍ਰਕਾਸ਼ ਵਿੱਚ ਦਰਜ ਪ੍ਰੋਫੈਸਰ ਪੂਰਨ ਸਿੰਘ ਦੇ ਨਿਬੰਧ ਕਿਰਤ ਬਾਰੇ ਵਿਚਾਰ ਚਰਚਾ ਕਰਾਂਗੇ। ਕਿਰਤ ਨਿਬੰਧ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਨੇ ਕਿਰਤ ਦੀ ਮਹਾਨਤਾ ਨੂੰ ਦਰਸਾਇਆ ਹੈ ਤੇ ਵਿਕਸਿਤ ਦੇਸ਼ਾਂ ਦੀ ਖੁਸ਼ਹਾਲੀ ਦੇ ਪਿੱਛੇ ਕਿਰਤ ਦਾ ਬਹੁਤ ਵੱਡਾ ਰੋਲ ਹੈ। ਮਿਹਨਤਕਸ਼ ਵਿਅਕਤੀ ਅਤੇ ਨਿਕੰਮੇ ਵਿਅਕਤੀ ਦੀ ਸ਼ਖਸੀਅਤ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ। ਨਿਕੰਮੇ ਵਿਅਕਤੀ ਦੇ ਸ਼ਖਸੀਅਤ ਦੇ ਵਿੱਚ ਬਹੁਤ ਸਾਰੇ ਔਗਣ ਖੁਦ ਬਖੁਦ ਪੈਦਾ ਹੋ ਜਾਂਦੇ ਹਨ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ ਅਤੇ ਬਹੁਤ ਵਾਰੇ ਜਿਹੜੇ ਨਿਕੰਮੇ ਵਿਚਾਰ ਨੇ ਉਸਦੇ ਮਨ ਵਿੱਚ ਪੈਦਾ ਹੁੰਦੇ ਰਹਿੰਦੇ ਨੇ ਅਤੇ ਇਸ ਤਰ੍ਹਾਂ ਨਿਕੰਮਾ ਵਿਅਕਤੀ ਸਮਾਜ ਲਈ ਅਤੇ ਖੁਦ ਆਪਣੇ ਲਈ ਵੀ ਸਰਾਪ ਸਿੱਧ ਹੁੰਦਾ ਹੈ। ਜਦੋਂ ਕਿ ਕਿਰਤ ਕਰਨ ਵਾਲੇ ਵਿਅਕਤੀ ਦੀ ਸ਼ਖਸੀਅਤ ਵਿੱਚ ਬਹੁਤ ਸਾਰੇ ਚੰਗੇ ਗੁਣ ਖੁਦ ਬਖੁਦ ਪੈਦਾ ਹੋ ਜਾਂਦੇ ਹਨ ਅਤੇ ਉਹਦੇ ਚੰਗੇ ਗੁਣ ਹੀ ਉਸਦੀ ਸ਼ਖਸੀਅਤ ਦਾ ਸ਼ਿੰਗਾਰ ਬਣ ਜਾਂਦੇ ਹਨ। ਇਸ ਦੇ ਉਲਟ ਵਿਹਲੜ ਵਿਅਕਤੀ ਦਾ ਮਨ ਮਾੜੀਆਂ ਸੋਚਾਂ ਦੀ ਟਕਸਾਲ ਬਣ ਕੇ ਰਹਿ ਜਾਂਦਾ ਹੈ। ਅਜਿਹਾ ਵਿਅਕਤੀ ਖੁਦ ਲਈ ਅਤੇ ਸਮਾਜ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਕਿਰਤੀ ਵਿਅਕਤੀ ਦੇ ਮਨ ਵਿੱਚ ਦਇਆ, ਉਦਾਰਤਾ, ਤਿਆਗ, ਪਰਮਾਤਮਾ ਦੀ ਰਜ਼ਾ ਵਿੱਚ ਖੁਸ਼ ਰਹਿਣਾ, ਮਿੱਤਰਤਾ ਅਤੇ ਪਿਆਰ ਆਦਿ ਗੁਣ ਪੈਦਾ ਹੋ ਜਾਂਦੇ ਹਨ, ਜਦੋਂ ਕਿ ਨਿਕੰਮੇ ਬੰਦੇ ਵਿੱਚ ਅਜਿਹੇ ਗੁਣਾਂ ਦੀ ਅਣਹੋਂਦ ਰਹਿੰਦੀ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਕਿਰਤ ਨਿਬੰਧ ਵਿੱਚ ਜਾਪਾਨੀਆਂ ਦੀ ਕਿਰਤ ਪ੍ਰਤੀ ਸ਼ਰਧਾ ਨੂੰ ਬੜੀ ਖੂਬਸੂਰਤੀ ਦੇ ਨਾਲ ਪੇਸ਼ ਕੀਤਾ ਹੈ। ਉਸਨੇ ਦੱਸਿਆ ਹੈ ਕਿ ਜਾਪਾਨ ਭਾਵੇਂ ਖੇਤਰਫਲ ਪੱਖੋਂ ਅਤੇ ਜਨਸੰਖਿਆ ਪੱਖੋਂ ਵਿਸ਼ਵ ਦੇ ਵਿੱਚ ਕਾਫੀ ਛੋਟਾ ਮੁਲਕ ਹੈ, ਪਰ ਉਸਨੇ ਆਪਣੀ ਮਿਹਨਤ ਅਤੇ ਤਕਨੀਕੀ ਤਰੱਕੀ ਦੇ ਕਰਕੇ ਵਿਸ਼ਵ ਵਿੱਚ ਆਪਣਾ ਸਿੱਕਾ ਮਨਾਇਆ ਹੈ। ਜਾਪਾਨੀ ਲੋਕ ਆਪਣਾ ਸਮਾਂ ਖਾਬੀ ਖਿਆਲੀ ਅਤੇ ਮਨਘੜਤਾਂ ਵਿੱਚ ਨਸ਼ਟ ਨਹੀਂ ਕਰਦੇ, ਸਗੋਂ ਆਪਣਾ ਸਮਾਂ ਉਸਾਰੂ ਕੰਮਾਂ ਵਿੱਚ ਬਿਤਾਉਂਦੇ ਹਨ। ਪ੍ਰੋਫੈਸਰ ਪੂਰਨ ਸਿੰਘ ਨੇ ਵਿਸ਼ਵ ਪ੍ਰਸਿੱਧ ਦਰਸ਼ਨ ਸ਼ਾਸਤਰੀ ਥਾਮਸ ਕਾਰਲਾਈਲ ਦਾ ਵੀ ਜ਼ਿਕਰ ਕਿਰਤ ਨਿਬੰਧ ਵਿੱਚ ਕੀਤਾ ਹੈ। ਉਸ ਦੇ ਮੁਤਾਬਕ ਰੱਬ ਦੀ ਰਜ਼ਾ ਵਿੱਚ ਰਹਿਣਾ ਅਤੇ ਸੱਚੀ ਸੁੱਚੀ ਕਿਰਤ ਕਰਨਾ ਰੱਬ ਦੀ ਪੂਜਾ ਦੇ ਬਰਾਬਰ ਹੈ। ਪ੍ਰੋਫੈਸਰ ਪੂਰਨ ਸਿੰਘ ਮੁਤਾਬਕ ਕਿਰਤ ਮਨੁੱਖ ਵਿੱਚ ਸਾਦਗੀ, ਬੇਪਰਵਾਹੀ, ਸਬਰ ਅਤੇ ਸੰਤੋਖ ਗੁਣ ਪੈਦਾ ਕਰਦੀ ਹੈ ਅਤੇ ਕਿਰਤੀ ਜੀਵਨ ਦੇ ਮੁਸ਼ਕਲ ਵਕਤ ਵਿੱਚ ਘਬਰਾਉਂਦਾ ਨਹੀਂ ਹੈ ਅਤੇ ਨਾ ਹੀ ਉਸਤਤ ਨਿੰਦਿਆ ਵਿੱਚ ਵਕਤ ਨਸ਼ਟ ਕਰਦਾ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਵਿਸ਼ਵ ਪ੍ਰਸਿੱਧ ਨਾਵਲਕਾਰ ਲੀਓ ਟਾਲਸਟਾਏ ਦਾ ਹਵਾਲਾ ਵੀ ਆਪਣੇ ਨਿਬੰਧ ਵਿੱਚ ਦਿੱਤਾ ਹੈ। ਉਹ ਲਿਖਦਾ ਹੈ ਕਿ ਉਸ ਨੂੰ ਈਸਾਈ ਮਤ ਦੇ ਬਾਦਸ਼ਾਹੀ ਮਹਿਲਾਂ ਦੀ ਥਾਂ ਰੂਸ ਦੇ ਕਿਰਤੀਆਂ ਅਤੇ ਕਿਸਾਨਾਂ ਦਾ ਭੋਲਾਪਣ ਅਤੇ ਕਿਰਤ ਪ੍ਰਤੀ ਸਮਰਪਣ ਵਧੇਰੇ ਚੰਗਾ ਲੱਗਦਾ ਹੈ। ਮਾਨਸਿਕ ਚਿੰਤਨ ਨਾਲ ਕਈ ਵਾਰੀ ਰੂਹ ਮੈਲੀ ਹੋ ਜਾਂਦੀ ਹੈ, ਪਰ ਸਰੀਰਕ ਕਿਰਤ ਨਾਲ ਰੂਹ ਦੀ ਪਵਿੱਤਰਤਾ ਅਤੇ ਦੈਵੀ ਗੁਣ ਹਾਸਲ ਹੋ ਜਾਂਦੇ ਹਨ। ਸੱਚੀ ਸੁੱਚੀ ਕਿਰਤ ਹੀ ਰੱਬ ਦੀ ਪੂਜਾ ਹੈ ਅਤੇ ਕਿਰਤੀ ਦਾ ਮਨ ਆਪ ਮੁਹਾਰੇ ਪ੍ਰਭੂ ਨਾਲ ਜੁੜ ਜਾਂਦਾ ਹੈ। ਪ੍ਰੋਫੈਸਰ ਪੂਰਨ ਸਿੰਘ ਇੱਕ ਘਟਨਾ ਦਾ ਜ਼ਿਕਰ ਕਰਦਾ ਹੈ ਕਿ ਇੱਕ ਵਾਰੀ ਇੱਕ ਅਮੀਰ ਦੀ ਕਾਰ ਨੇ ਕਿਸੇ ਕਿਸਾਨ ਨੂੰ ਟੱਕਰ ਮਾਰੀ ਅਤੇ ਉਹ ਜ਼ਖਮੀ ਹੋ ਗਿਆ। ਉਸ ਨੂੰ ਹਸਪਤਾਲ ਪਹੁੰਚਾਇਆ ਗਿਆ।
ਤੇ ਕਿਸਾਨ ਨੇ ਬਿਨਾਂ ਕੋਈ ਸ਼ਿਕਾਇਤ ਕੀਤੇ ਅਮੀਰ ਕਾਰ ਚਾਲਕ ਨੂੰ ਮਾਫ਼ ਕਰ ਦਿੱਤਾ। ਇਸ ਘਟਨਾ ਤੋਂ ਇਹ ਗੱਲ ਸਿੱਧ ਕਰਨਾ ਚਾਹੁੰਦਾ ਹੈ ਕਿ ਕਿਰਤੀ ਵਿੱਚ ਧਨਵਾਨ ਤੇ ਅਮੀਰ ਨਾਲੋਂ ਵੱਧ ਮਾਫ਼ ਕਰਨ ਦੀ ਭਾਵਨਾ ਹੁੰਦੀ ਹੈ। ਪ੍ਰੋਫੈਸਰ ਪੂਰਨ ਸਿੰਘ ਲਿਖਦਾ ਹੈ ਕਿ ਕਿਰਤੀ ਸਾਧ ਸੁਭਾਅ ਦੇ ਮਾਲਕ ਹੁੰਦੇ ਹਨ। ਉਹ ਨਖੱਟੂ ਤੇ ਨਿਕੰਮੇ ਸਾਧਾਂ ਨਾਲੋਂ ਚੰਗੇ ਹੁੰਦੇ ਹਨ। ਲੇਖਕ ਨੂੰ ਸੁਭਾਅ ਪੱਖੋਂ ਅਸਲ ਸਾਧ ਤੇ ਮਿਹਨਤਕਸ਼ ਲੋਕ ਇੱਕੋ ਜਿਹੇ ਗੁਣਾਂ ਦੇ ਧਾਰਨੀ ਲੱਗਦੇ ਹਨ। ਕਿਰਤੀ ਕੋਲ ਸਹਿਜ ਸੁੱਖ ਦਾ ਦੈਵੀ ਗੁਣ ਹੁੰਦਾ ਹੈ, ਜੋ ਅਮੀਰ ਤੇ ਨਿਕੰਮੇ ਲੋਕਾਂ ਕੋਲ ਨਹੀਂ ਹੁੰਦਾ। ਅਮੀਰ ਲੋਕ ਦਿਖਾਵੇ ਤੇ ਬਨਾਵਟੀਪਨ ਦਾ ਸ਼ਿਕਾਰ ਹੁੰਦੇ ਹਨ। ਪ੍ਰੋਫੈਸਰ ਪੂਰਨ ਸਿੰਘ ਨੇ ਸਿੱਖ ਧਰਮ ਦੇ ਕਿਰਤ ਸਿਧਾਂਤ ਦੀ ਪ੍ਰੋੜਤਾ ਕੀਤੀ ਹੈ। ਗੁਰੂ ਨਾਨਕ ਦੇਵ ਜੀ ਅਤੇ ਬਾਕੀ ਗੁਰੂਆਂ ਨੇ ਲੋਕਾਈ ਨੂੰ ਕਿਰਤ ਕਰਨ ਲਈ ਪ੍ਰੇਰਿਆ ਹੈ। ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦੇ ਗੁਰਮੁਖ ਸਿਧਾਂਤ ਅਨੁਸਾਰ ਹਰੇਕ ਮਨੁੱਖ ਨੂੰ ਦਸਾਂ ਨਹੁੰਆਂ ਦੀ ਕਿਰਤ ਕਰਨੀ ਚਾਹੀਦੀ ਹੈ। ਕਿਰਤ ਸੰਸਾਰਕ ਜੀਵਨ ਵਿੱਚ ਉੱਚਤਾ ਬਖਸ਼ਦੀ ਹੈ। ਕਿਰਤੀ ਤੇ ਭਗਤੀ ਦੇ ਇੱਕ ਸੁਰ ਹੋਣ ਦੇ ਨਾਲ ਪ੍ਰਭੂ ਪ੍ਰਾਪਤੀ ਸੰਭਵ ਹੋ ਸਕਦੀ ਹੈ। ਗੁਰਬਾਣੀ ਨੇ ਨਿਕੰਮੇ ਸਾਧੂ ਨੂੰ ਕੋਈ ਮਹੱਤਤਾ ਨਹੀਂ ਦਿੱਤੀ। ਪ੍ਰੋਫੈਸਰ ਪੂਰਨ ਸਿੰਘ ਨੇ ਵਿੱਦਿਆ ਤੇ ਅਵਿੱਦਿਆ ਵਿੱਚ ਅੰਤਰ ਸਪਸ਼ਟ ਕਰਦੇ ਲਿਖਿਆ ਹੈ ਕਿ ਜਿਹੜੀ ਵਿੱਦਿਆ ਮਨੁੱਖ ਨੂੰ ਦਸਾਂ ਨਹੁੰਆਂ ਦੀ ਕਿਰਤ ਤੋਂ ਤੋੜਦੀ ਹੈ, ਉਹ ਅਵਿੱਦਿਆ ਹੈ, ਤੇ ਜਿਹੜੀ ਵਿੱਦਿਆ ਮਨੁੱਖ ਨੂੰ ਕਿਰਤ ਨਾਲ ਜੋੜਦੀ ਹੈ, ਅਸਲ ਵਿੱਚ ਉਹੀ ਸਭ ਤੋਂ ਵਧੀਆ ਵਿੱਦਿਆ ਹੈ ਤੇ ਅਸਲ ਵਿੱਦਿਆ ਹੈ। ਸਮੁੱਚੇ ਤੌਰ 'ਤੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਰਤ ਨਿਬੰਧ ਵਿੱਚ ਕਿਰਤ ਦੀ ਮਹਾਨਤਾ ਨੂੰ ਦਰਸਾਇਆ ਹੈ ਤੇ ਮਨੁੱਖ ਨੂੰ ਕਿਰਤ ਕਰਨ ਲਈ ਪ੍ਰੇਰਿਤ ਕੀਤਾ ਹੈ। ਭਾਸ਼ਾ ਤੇ ਸ਼ੈਲੀ ਪੱਖੋਂ ਇਹ ਨਿਬੰਧ ਪਾਠਕ ਦਾ ਧਿਆਨ ਖਿੱਚਦਾ ਹੈ।